ਇਹ ਤੇ ਨਹੀਂ ਹੈ ਵੀ ਮੇਰੇ ਤਿੰਨ ਬੱਲਬ ਜਗਦੇ, ਮੈਂ ਐਸਸੀ ਕੋਟੇ ਦਾ ਨਾ ਲੱਗਾ ਹੋਇਆ ਮੇਰਾ ਮੀਟਰ ਹੈ ਤੇ ਜਿਹੜਾ ਕਿ ਜਾਣੀ ਕਿ 1,20,000 ਰੁਪਈਆ ਨਾ ਬਿੱਲ ਆਇਆ।
ਗਰੀਬ ਪਰਿਵਾਰ ਤੇ ਡਿੱਗੀ ਬਿਜਲੀ ਵਿਭਾਗ ਦੀ ਗਾਜ।
ਮੇਰਾ ਇਹਨਾਂ 1,25,000 ਰੁਪਈਆ ਬਿੱਲ ਆਇਆ।
ਹੂੰ ਹੂੰ
ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ
ਮੈਨੂੰ ਤਾਂ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ, ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ।
2 ਬੱਲਬ, 1 ਪੱਖੇ ਦਾ ਆਇਆ 1,20,000 ਦਾ ਬਿੱਲ।
ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, ਦੋ ਕਮਰੇ ਨੇ ਅਤੇ ਕਮਰਿਆਂ ਦੇ ਵਿੱਚ 9-9 ਵਾਟ ਦੇ ਬੱਲਬ ਲਾਏ ਨੇ, ਕੋਈ ਏਸੀ ਨਹੀਂ, ਕੋਈ ਕੁਛ ਨਹੀਂ ਗੀ ਜੀ।
ਪਰਿਵਾਰ ਨੇ ਠੇਕੇਦਾਰ ਤੇ ਲਗਾਏ ਅਣਗਹਿਲੀ ਦੇ ਇਲਜ਼ਾਮ।
ਉਹਦੇ ਵਿੱਚ ਕੋਈ ਕਿਸੇ ਤਾਰ ਦਾ ਜਾਂ ਮੀਟਰ ਬਿੱਲ ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਹਿੰਦਾ।
ਨਹੀਂ, ਉਹ ਠੇਕੇਦਾਰਾਂ ਨੇ ਲਾਏ?
ਠੇਕੇਦਾਰਾਂ ਨੇ ਲਾਏ ਜੀ, ਠੇਕੇਦਾਰਾਂ ਦੀ ਅਣਗਹਿਲੀ ਏ। ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤਾਂ ਕਹਿੰਦੇ ਪਏ ਨੇ ਵੀ ਅਸੀਂ ਇਹਨਾਂ ਗਰੀਬਾਂ ਦੇ ਇਹਨਾਂ ਸਹੂਲਤਾਂ ਦੇ ਰਹੇ ਤੇ ਬਿੱਲ ਮਾਫ ਕਰ ਰਹੇ ਹਾਂ, ਤੇ ਸਾਡੇ ਗਰੀਬਾਂ ਦੇ ਇਹਨਾਂ ਸਵਾ ਸਵਾ ਲੱਖ ਰੁਪਈਆ ਆ ਰਿਹਾ ਤੇ ਕੋਠੀਆਂ ਵਾਲਿਆਂ ਦੇ ਇਹਨਾਂ ਬਿੱਲ ਮਾਫ ਹੋਏ ਪਏ ਨੇ।
ਹੱਥ 'ਚ ਲੱਖਾਂ ਦਾ ਬਿਜਲੀ ਬਿੱਲ ਫੜ ਕੇ ਖੜਾ ਇਹ ਉਹ ਗਰੀਬ ਹੈ ਜਿਸ ਨੂੰ ਘਰ 'ਚ 2 ਬੱਲਬ, 1 ਪੱਖੇ ਚਲਾਉਣ ਦਾ ਬਿੱਲ 1,20,565 ਆਇਆ ਹੈ। ਘਰ 'ਚ ਨਾ ਤਾਂ ਕੋਈ ਏਸੀ ਚੱਲਦਾ ਹੈ, ਨਾ ਮੋਟਰ, ਸਿਰਫ 2 ਕਮਰੇ ਨੇ ਜਿਨ੍ਹਾਂ 'ਚ 9 ਵੋਲਟ ਦੇ ਬੱਲਬ ਲੱਗੇ ਹੋਏ ਨੇ, ਪਰ ਇਹਨਾਂ ਬਲਬਾਂ ਤੇ ਪੱਖੇ ਦਾ ਬਿੱਲ ਵੀ ਇਸ ਗਰੀਬ ਪਰਿਵਾਰ ਨੂੰ ਲੱਖਾਂ 'ਚ ਆਇਆ ਹੈ। ਗਰੀਬ ਪਰਿਵਾਰ ਰੋਣ ਹਾਕਾ ਹੋਇਆ ਪਿਆ ਹੈ। ਦਰਅਸਲ ਪੂਰਾ ਮਾਮਲਾ Firozpur ਦੇ ਪਿੰਡ ਆਸਨ ਟੋਟਾ ਦਾ ਹੈ, ਜਿੱਥੇ ਦੇ ਰਹਿਣ ਵਾਲੇ ਬਗੀਚਾ ਸਿੰਘ ਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਦਾ ਹੈ, ਉਸ ਦਾ ਪਰਿਵਾਰ ਬਹੁਤ ਗਰੀਬ ਹੈ, ਪਰ ਠੇਕੇਦਾਰ ਦੀ ਅਣਗਹਿਲੀ ਕਰਕੇ ਬਿਜਲੀ ਵਿਭਾਗ ਨੇ ਉਸ ਨੂੰ 1 ਲੱਖ ਤੋਂ ਵੱਧ ਦਾ ਇਹ ਬਿਜਲੀ ਬਿੱਲ ਭੇਜ ਦਿੱਤਾ ਹੈ। ਪੀੜਤ ਵਿਅਕਤੀ ਦਾ ਕਹਿਣਾ ਹੈ ਕਿ ਜਿਸ ਥਾਂ ਉਸ ਦਾ ਬਿਜਲੀ ਮੀਟਰ ਲੱਗਿਆ ਹੋਇਆ ਉਸ ਦੇ ਘਰ ਤੋਂ ਥੋੜਾ ਦੂਰ ਹੈ, ਜਿੱਥੇ ਕੋਈ ਸਾਫ਼ ਸਫਾਈ ਨਹੀਂ ਹੈ, ਸਾਰੀਆਂ ਤਾਰਾਂ ਖੁੱਲੀਆਂ ਪਈਆਂ ਨੇ ਤੇ ਠੇਕੇਦਾਰ ਦੀ ਗਲਤੀ ਹੈ, ਪਰ ਇਸ ਦਾ ਖਮਿਆਜ਼ਾ ਉਸ ਨੂੰ ਭੁਗਤਣਾ ਪੈ ਰਿਹਾ ਹੈ।
ਹਾਂਜੀ ਹਾਂਜੀ।
ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ, ਮੇਰਾ ਕਿ
ਇਹ ਜਿਹੜੇ ਬਿਜਲੀ ਦੇ ਮੀਟਰ ਕਿੱਥੇ ਲੱਗੇ ਨੇ ਤੁਹਾਡੇ?
ਬਿਜਲੀ ਦੇ ਮੀਟਰ ਸਾਡੇ ਜੀ ਘਰਾਂ ਤੋਂ ਦੂਰ ਬਾਹਰ ਬਕਸੇ 'ਚ ਲੱਗੇ ਹੋਏ ਨੇ।
ਕਿੰਨੀ ਕੁ ਦੂਰ ਬਾਹਰ ਲੱਗੇ ਨੇ?
ਇਹ ਘੱਟ ਤੋਂ ਘੱਟ ਵੀ ਸਾਡੇ ਤੋਂ
ਅੱਧਾ ਵਾਟ ਹੋਊਗਾ ਕੋਈ, ਅੱਧਾ ਕਿੱਲੋ ਵਾਟ?
ਅੱਧਾ ਕਿੱਲਾ ਵਾਟ ਹੈ ਜੀ, ਅੱਧਾ ਕਿੱਲਾ ਵਾਟ ਦੂਰੀ 'ਤੇ ਆ ਅਤੇ ਉਹਦੇ ਵਿੱਚ ਕੋਈ ਕਿਸੇ ਤਾਰ ਦਾ ਜਾਂ ਮੀਟਰ ਬਿੱਲ ਕੋਈ ਪਤਾ ਨਹੀਂ ਲੱਗਦਾ ਵੀ ਕਿੱਦਾਂ ਕਹਿੰਦਾ।
ਹੂੰ ਹੂੰ ਹਾਂ ਹਾਂ। ਨਹੀਂ, ਉਹ ਠੇਕੇਦਾਰਾਂ ਨੇ ਲਾਏ?
ਠੇਕੇਦਾਰਾਂ ਨੇ ਲਾਏ ਜੀ, ਠੇਕੇਦਾਰਾਂ ਦੀ ਅਣਗਹਿਲੀ ਏ।
ਹਾਂ ਹਾਂ।
ਹਾਂਜੀ,
ਕੀ ਉੱਥੇ ਜਿਹੜੀ ਜਗ੍ਹਾ ਤੇ ਲਾਏ ਬਿਲਕੁਲ ਸਾਫ਼ ਸੁਥਰੀ ਜਾਂ ਕਿਸ ਤਰ੍ਹਾਂ?
ਬਿਲਕੁਲ ਜੀ ਨਰਕ ਏ, ਉੱਥੇ ਕੋਈ ਸਾਫ਼ ਸੁਥਰੀ ਜਗ੍ਹਾ ਨਹੀਂ।
ਪਾਣੀ ਪੂਣੀ?
ਪਾਣੀ ਉਹ ਉੱਥੇ ਨਾ ਨੀਵੀਂ ਜਗ੍ਹਾ 'ਤੇ ਲੱਗੇ ਆ, ਮੀਂਹ ਦਾ ਬਰਸਾਤਾਂ ਦਾ ਪਾਣੀ ਭਰ ਜਾਂਦਾ, ਮੀਟਰ ਸੜ ਜਾਂਦੇ ਨੇ।
ਡੁੱਬ ਜਾਂਦੇ ਨੇ?
ਜਦੋਂ ਕਿ ਮੀਟਰ ਮੇਰਾ ਸੜਿਆ ਹੈ ਅਤੇ ਮੈਂ ਜਾ ਕੇ ਅਤੇ ਕੰਪਲੇਂਟ ਕੀਤੀ, ਫਿਰ ਮੈਨੂੰ ਇਹਨਾਂ ਮੈਂ ਮੀਟਰ ਆਪਦੇ ਦੇ ਆਹ ਵੇਖੋ ਕਿ ਜਾ ਕੇ ਪੈਸੇ ਭਰੇ ਨੇ, ਗਲਤੀ ਉਹਨਾਂ ਦੀ ਹੈ ਅਤੇ ਭੁਗਤਣੀ ਮੈਨੂੰ ਪੈ ਰਹੀ ਹੈ।
ਹੂੰ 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 ਕਿੰਨੇ ਪੈਸੇ ਭਰ ਕੇ ਆਏ ਸੀ ਸੜਨ ਦੇ?
ਮੈਂ ਜੀ ਇਹਦੇ ਦੇ 614 ਰੁਪਈਏ ਮੀਟਰ ਦੇ ਸੜਿਆ ਜੀ ਉਹਨਾਂ ਕਰਕੇ ਅਤੇ ਲਾਪਰਵਾਹੀ ਦੇ ਇਸ ਕਰਕੇ ਅਤੇ ਮੈਨੂੰ ਇੰਨਾ ਭੁਗਤਣਾ ਪਿਆ।
ਸੜਿਆ ਉਹਨਾਂ ਕਰਕੇ? ਲਾਪਰਵਾਹੀ।
614 ਰੁਪਈਏ ਮੈਂ ਜਮ੍ਹਾਂ ਕਰਾ ਕੇ ਆਇਆ।
ਹੂੰ ਹੂੰ ਤੇ ਉਸ ਤੋਂ ਬਾਅਦ ਕੋਈ ਬਿੱਲ ਵੀ ਜ਼ਿਆਦਾ ਆਇਆ?
ਉਸ ਤੋਂ ਬਾਅਦ ਜੀ ਆਹ ਬਿੱਲ ਆਇਆ ਹੁਣ ਅਤੇ ਮੇਰਾ ਇਹਨਾਂ 1,25,000 ਰੁਪਈਆ ਬਿੱਲ ਆਇਆ।
ਹੂੰ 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 ਹੂੰ
ਜਦੋਂ ਬਿੱਲ ਆਇਆ, ਬਿੱਲ ਵੇਖ ਕੇ ਮੇਰੀ ਹੋਸ਼ ਉੱਡ ਗਏ।
ਹੂੰ ਹੂੰ
ਮੈਨੂੰ ਤਾਂ ਰਾਤ ਨੀਂਦ ਵੀ ਨਹੀਂ ਆਈ ਵੀ ਮੈਂ ਬਿੱਲ ਕਿੱਥੋਂ ਦੇਵਾਂਗਾ। ਮੇਰੀ ਇੰਨੀ ਹੈਸੀਅਤ ਨਹੀਂ, ਮੈਂ ਮਿਹਨਤ ਮਜ਼ਦੂਰੀ ਕਰਨ ਵਾਲਾ ਬੰਦਾ।
ਕੀ ਘਰ ਦੇ ਵਿੱਚ ਲੱਗਾ?
ਮੇਰੇ ਘਰ ਦੇ ਵਿੱਚ ਕੁਛ ਨਹੀਂ ਜੀ, 2 ਕਮਰੇ ਨੇ ਅਤੇ ਕਮਰਿਆਂ ਦੇ ਵਿੱਚ 9-9 ਵਾਟ ਦੇ ਬੱਲਬ ਲਾਏ ਨੇ।
ਕੋਈ ਏਸੀ ਨਹੀਂ?
ਕੋਈ ਏਸੀ ਨਹੀਂ, ਕੋਈ ਕੁਛ ਨਹੀਂ ਗੀ ਜੀ।
ਹੂੰ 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 ਹੁਣ ਤੁਹਾਡਾ ਬਿੱਲ ਜਿਹੜਾ ਆਇਆ, ਤੁਹਾਨੂੰ ਕਿਸ ਤਰ੍ਹਾਂ ਦੀ ਆਉਣ ਉਮੀਦਾਂ ਦੇ?
ਇਹ ਸਾਨੂੰ ਇਹ ਤਾਂ ਹਾਲੇ ਤੱਕ ਤਾਂ ਕੋਈ ਉਮੀਦ ਨਹੀਂ ਵੀ ਮਾਫ ਹੋਏਗਾ। ਅਸੀਂ ਤਾਂ ਇਸ ਕਰਕੇ ਹੀ ਰਿਕੁਐਸਟ ਕਰ ਰਹੇ ਹਾਂ ਕਿ ਸਾਨੂੰ ਇਹ ਮਾਫ ਕੀਤਾ ਜਾਵੇ।
ਹੂੰ।
ਫਿਰ ਇਹ ਜਦੋਂ ਮੈਨੂੰ ਬਿੱਲ ਆਇਆ ਤਾਂ ਮੈਂ ਜਾ ਕੇ ਅਤੇ ਉੱਥੇ ਸਾਡੇ ਹਰਿਹਰ ਚੌਕ ਜਾ ਕੇ ਮਿਲਿਆ, ਉੱਥੇ ਕੋਈ ਮੈਨੂੰ ਬੰਦਾ ਨਹੀਂ ਮਿਲਿਆ। ਫਿਰ ਨਹੀਂ ਮਿਲਿਆ ਜੀ, ਕੋਈ ਨਹੀਂ, ਨਾ ਕੋਈ ਸੁਣਦਾ ਨਾ ਕੋਈ ਮਿਲਿਆ।
ਕੋਈ ਅਧਿਕਾਰੀ ਨਹੀਂ ਗੱਲਬਾਤ ਕਰਨ? ਹੂੰ ਹੂੰ
ਅਤੇ ਫਿਰ ਉਹ ਤੋਂ ਬਾਅਦ ਹੈਲਪਲਾਈਨ 'ਤੇ ਵੀ ਮੈਂ ਦਰਖਾਸਤ ਕੀਤੀ ਹੈ, ਪਰ ਉਹਦਾ ਵੀ ਮੈਨੂੰ ਕੋਈ ਹੁੰਗਾਰਾ ਨਹੀਂ ਮਿਲਿਆ।
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹ ਆ ਵੀ ਬੇਨਤੀ ਕਰਦਾ ਵੀ ਇਹ ਮੇਰਾ ਬਿੱਲ ਮਾਫ ਕੀਤਾ ਜਾਏ ਅਤੇ ਬਹੁਤ ਮਿਹਰਬਾਨੀ ਹੋਵੇਗੀ।
ਹੂੰ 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 ਹੂੰ
ਅਤੇ ਜਿਹੜੇ ਕਿ ਆਪਣਾ ਜਿਸ ਤਰ੍ਹਾਂ ਸਰਕਾਰਾਂ ਕਹਿ ਰਹੀਆਂ ਨੇ ਵੀ ਅਸੀਂ ਨਾ ਉਹ ਇੰਨੇ ਇੰਨਾ ਪੋਸਟਰ ਲਾ ਕੇ ਅਤੇ ਉਹਨਾਂ ਦੇ ਪਿੱਛੇ ਕਹਿੰਦੇ ਇੰਨੇ ਮਾਫ ਕਰਤੇ, ਇੰਨੇ ਮਾਫ ਕਰਤੇ ਨੇ, ਪਰ ਸਾਨੂੰ ਜਦੋਂ ਮਾਫ ਨਹੀਂ ਹੋ ਰਿਹਾ ਤਾਂ ਅਸੀਂ ਕਿਵੇਂ ਮੰਨਾਂਗੇ।
ਹੂੰ।
ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਹੈ। ਉਹ ਬਹੁਤ ਗਰੀਬ ਨੇ, ਉਹਨਾਂ ਕੋਲੋਂ ਇੰਨਾ ਬਿਜਲੀ ਦਾ ਬਿੱਲ ਨਹੀਂ ਭਰਿਆ ਜਾਣਾ। ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਕਿ ਉਹਨਾਂ ਦਾ ਬਿਜਲੀ ਬਿੱਲ ਮਾਫ ਕੀਤਾ ਜਾਵੇ।
1,20,000 ਆਇਆ।
ਕਿਸ ਤਰ੍ਹਾਂ ਦੇ ਹੋਸ਼ ਉੱਡ ਗਏ ਤੁਹਾਡੇ ਜਦੋਂ
ਸਾਡੇ ਬਹੁਤ ਹੋਸ਼ ਉੱਡ ਗਏ ਆ ਵੀ ਸੁਣ ਕੇ ਬਿੱਲ।
ਬਿੱਲ ਦੇਖਿਆ?
ਹਾਂਜੀ, ਅਸੀਂ ਤੇ ਭਗਵੰਤ ਮਾਨ ਵੀਰ ਨੂੰ ਇਹੋ ਕਹਿੰਦੇ ਆ, ਸਾਡਾ ਗਰੀਬਾਂ ਦਾ ਮਾਫ।
ਕੀ ਘਰ ਦੇ ਵਿੱਚ ਕੀ ਚਲਾਉਂਦੇ ਤੁਸੀਂ? ਏਸੀ ਚਲਾਉਂਦੇ, ਕੀ ਗੱਲ?
ਨਾ, ਕੁਛ ਵੀ ਨਹੀਂ, ਸਾਡੇ 2 ਬੱਲਬ ਹੀ ਜਗਣ ਡਏ ਤੇ 1 ਪੱਖਾ ਬਸ।
ਹੂੰ ਹੂੰ
ਹਾਂ, ਏਸੀ ਤੇ ਅਸੀਂ ਲੈ ਵੀ ਨਹੀਂ ਸਕਦੇ ਗਰੀਬ ਬੰਦੇ।
ਇੰਨਾ ਬਿੱਲ ਇੰਨਾ ਇੰਨਾ ਹੁਣ ਕੀ ਮੰਗ?
ਤੇ ਸਾਡੀ ਇਹੋ ਮੰਗ ਹੈ ਵੀ ਸਾਡਾ ਬਿੱਲ ਮਾਫ ਹੋ ਸਕੇ।
ਕੀ ਚੱਲਦਾ ਕੀ ਤੁਹਾਡੇ ਕੋਲ?
ਕੁਛ ਵੀ ਨਹੀਂ, ਕਿਨਾ ਪੱਖਾ ਤੇ ਬੱਲਬ ਆ ਬਸ।
ਉਹਨਾਂ ਦਾ ਹੀ ਇੰਨਾ ਬਿੱਲ ਆ ਰਿਹਾ।
ਹਾਂਜੀ, ਉਹਨਾਂ ਦੇ ਇੰਨਾ ਹੀ ਆ ਗਿਆ। ਹਾਂਜੀ, ਤੇ ਅਸੀਂ ਗਰੀਬ ਬੰਦੇ ਹਾਂ, ਅਸੀਂ ਦਿਹਾੜੀ ਮਜ਼ਦੂਰੀ ਵਾਲੇ ਹੈਗੇ ਹਾਂ, ਸਾਨੂੰ ਕਿਸੇ ਵੇਲੇ ਦਿਹਾੜੀ ਵੀ ਨਹੀਂ ਮਿਲਦੀ, ਕਿਸੇ ਵੇਲੇ ਅਸੀਂ ਭੁੱਖੇ ਵੀ ਸੌਂ ਜਾਂਦੇ ਹਾਂ।
ਹੂੰ ਹੂੰ
ਹਾਂ, ਤੇ ਅਸੀਂ ਇੰਨਾ ਬਿੱਲ ਕਿੱਥੋਂ ਤਾਰ ਸਕੀਏ? ਤਾਂ ਅਸੀਂ ਤੇ ਭਗਵੰਤ ਮਾਨ ਵੀਰ ਨੂੰ ਇਹੋ ਹੱਥ ਬੰਨ੍ਹ ਕੇ ਕਹਿੰਦੇ ਹਾਂ ਵੀ ਸਾਡਾ ਬਿੱਲ ਮਾਫ ਕੀਤਾ ਜਾਵੇ। ਹਾਂਜੀ, ਸਾਡੀ ਇਹੋ ਹੀ ਬਸ।
ਹੁਣ ਤੁਹਾਡਾ ਇਹ ਵੀ ਡਰ ਹੈ ਵੀ ਬਿਜਲੀ ਦੇ ਮੀਟਰ ਵੀ ਕੱਟ ਜਾਣਗੇ
ਹਾਂਜੀ, ਸਾਨੂੰ ਇਹ ਵੀ ਡਰ ਆ ਵੀ ਸਾਡਾ ਵੀ ਅਸੀਂ ਹਨੇਰੇ 'ਚ ਬਵਾਂਗੇ।
ਹਨੇਰੇ ਲੋਕਾਂ ਦੇ ਬਿੱਲ ਆ ਰਹੇ।
ਮੇਰੀ ਬਿਜਲੀ ਮਹਿਕਮੇ ਵਾਲਿਆਂ ਵਾਸਤੇ ਅੱਗੇ ਇਹੀ ਮਤਲਬ ਰਿਕੁਐਸਟ ਹੈ ਜਾਂ ਬੇਨਤੀ ਹੈ ਕਿ ਜੋ ਮੀਟਰ ਲੱਗੇ ਹੋਏ ਨੇ, ਉਹ ਬਕਸਿਆਂ ਦੇ ਵਿੱਚ ਨਾ ਤਾਂ ਕਿਸੇ ਦੇ ਸਹੀ ਮੀਟਰ ਲੱਗੇ ਨੇ ਅਤੇ ਕਈਆਂ ਦੀਆਂ ਤਾਰਾਂ ਕਿੱਧਰ ਨੇ, ਕਈਆਂ ਦੀਆਂ ਕਿੱਧਰ ਨੇ, ਅਤੇ ਠੇਕੇਦਾਰਾਂ ਦੀ ਅਤੇ ਬਿਜਲੀ ਮਹਿਕਮੇ ਦੀ ਅਣਗਹਿਲੀ ਕਾਰਨ ਲੋਕਾਂ ਨੂੰ ਬਿੱਲ ਬਹੁਤ ਜ਼ਿਆਦਾ ਤੋਂ ਜ਼ਿਆਦਾ ਆ ਰਿਹਾ, ਜਿਸ ਕਾਰਨ ਕਿ ਮਤਲਬ ਗਰੀਬ ਲੋਕਾਂ ਨੂੰ ਬਿੱਲ ਉਤਾਰਨ ਵਿੱਚ ਬਹੁਤ ਮੁਸ਼ਕਲ ਆਉਂਦੀ।
ਇਹਨੂੰ ਕਿਸ ਤਰ੍ਹਾਂ ਦਾ ਬਿੱਲ ਆਇਆ ਤੇ ਕਿੰਨਾ ਆਇਆ?
ਇਸ ਨੂੰ ਬਿੱਲ ਬਹੁਤ ਜ਼ਿਆਦਾ ਆਇਆ ਹੈ। ਇਹ ਪਹਿਲਾਂ ਮਤਲਬ ਆਇਆ ਸੀਗਾ ਖਰੇ 37,000, 37,000 ਤੋਂ ਵੱਧ ਕੇ ਫਿਰ ਮਤਲਬ ਨਾ 47,000 ਹੋ ਗਿਆ। 47,000 ਤੋਂ ਹੁਣ ਵਾਲਾ ਜਿਹੜਾ ਬਿੱਲ ਕੱਢ ਕੇ ਗਏ ਨੇ, ਉਹ 1 ਲੱਖ ਤੇ 20 ਹਜ਼ਾਰ ਰੁਪਏ ਦਾ ਬਿੱਲ ਆ ਗਿਆ ਇਹਨੂੰ।
ਲੱਖ ਦੇ ਵਿੱਚ।
ਇਹ ਗਰੀਬ ਆਦਮੀ ਹੈ ਅਤੇ ਮਤਲਬ ਇੰਨਾ ਬਿੱਲ ਇਹ ਤਾਰ ਨਹੀਂ ਸਕਦਾ।
ਹੂੰ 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 ਹੂੰ।
Firozpur ਤੋਂ ਸਰਬਜੀਤ ਸਿੰਘ ਦੀ ਰਿਪੋਰਟ, PTC news.